ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਬਾਈ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਬਾਈ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਹੀ ਸੀਗਾ, ਸਬਸਿਡੀਆਂ ਬਾਰੇ ਜਾਣਕਾਰੀ ਦਵਾਂਗੇ, ਤੇ ਅੱਜ ਆਪਣੇ ਕੋਲੋਂ ਲਿਸਟ ਆ ਗਈ ਆ ਤੇ ਤੁਹਾਨੂੰ ਆਪਾਂ ਦੱਸਾਂਗੇ ਵੀ ਕਿਹੜੀਆਂ-ਕਿਹੜੀਆਂ ਇੰਪਲੀਮੈਂਟਾਂ ਤੇ ਸਬਸਿਡੀ ਸਬਸਿਡੀ ਆਈ ਆ ਤੇ ਕਿਵੇਂ ਭਰਨੀ ਆ, ਕਿਹੜੇ ਪ੍ਰੂਫ ਲੱਗਣੇ ਨੇ, ਸਾਰੀ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ। ਇਸ ਕਰਕੇ ਵੀਡੀਓ ਨੂੰ ਬਾਈ ਪੂਰਾ ਦੇਖਿਓ ਤੇ ਪੂਰਾ ਧਿਆਨ ਨਾਲ ਦੇਖਿਓ, ਸਕਿੱਪ ਨਾ ਕਰਿਓ, ਕਿਉਂਕਿ ਜਦੋਂ ਸਕਿੱਪ ਕਰਦੇ ਆ ਕੋਈ ਨਾ ਕੋਈ ਚੀਜ਼ ਵਿੱਚੋਂ ਰਹਿ ਜਾਂਦੀ। ਇਸ ਕਰਕੇ ਸਕਿੱਪ ਨਾ ਕਰਿਓ, ਵੀਡੀਓ ਨੂੰ ਦੇਖਿਓ ਪੂਰਾ। ਤੇ ਸਭ ਤੋਂ ਪਹਿਲਾਂ ਤਾਂ ਜੀ ਹੁਣੇ ਚੱਲਦੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ ਸਾਰੇ ਜਣੇ, ਤੇ ਸਬਸਕ੍ਰਾਈਬ ਵੀ ਬਾਈ ਜ਼ਰੂਰ ਕਰਕੇ ਜਾਇਓ, ਕਿਉਂਕਿ ਹਜੇ ਤੱਕ ਆਪਣੇ ਹਜ਼ਾਰ ਸਬਸਕ੍ਰਾਈਬ ਹੋਏ ਨਹੀਂ ਹੈਗੇ ਤੇ ਹਜ਼ਾਰ ਸਬਸਕ੍ਰਾਈਬ ਆਪਾਂ ਕਰਨੇ ਆ, ਹਜ਼ਾਰ ਤੋਂ ਵੀ ਬਾਈ ਉੱਪਰ ਕਰਨੇ ਆ। ਆਪਾਂ ਚੈਨਲ ਵਧੀਆ ਚਲਾਉਣਾ, ਸਬਸਿਡੀਆਂ ਬਾਰੇ ਵੀ ਜਾਣਕਾਰੀ ਦਿੰਦਾ ਦਿੰਦੇ ਰਹਾਂਗੇ, ਇੰਪਲੀਮੈਂਟਾਂ ਬਾਰੇ ਬਾਈ ਪੂਰੀ ਵਧੀਆ ਜਾਣਕਾਰੀ ਆਪਾਂ ਦਿੰਦੇ ਰਹਾਂਗੇ। ਇਸ ਕਰਕੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਹੋਰ ਜਾਣਕਾਰੀ ਵਾਸਤੇ। ਤੇ ਅੱਜ ਜਿਹੜੀ ਸਬਸਿਡੀਆਂ ਬਾਰੇ ਆਪਾਂ ਤੁਹਾਨੂੰ ਦੱਸਦੇ ਆ, ਉਹਦੇ ਬਾਰੇ ਜਾਣਕਾਰੀ ਦਿੰਨੇ ਆ। ਤੇ ਸਭ ਤੋਂ ਪਹਿਲੇ ਨੰਬਰ ਤੇ ਜਿਹੜੀ ਹੈਗੀ ਹੈ ਜ਼ੀਰੋ ਡਰਿਲ, ਜ਼ੀਰੋ ਡਰਿਲ ਦੇ ਉੱਤੇ ਸਬਸਿਡੀ ਆਈ ਹੋਈ ਆ। ਤੇ ਜ਼ੀਰੋ ਡਰਿਲ ਦੇ ਵਿੱਚ ਜਿਹੜੇ ਵੇਰਵੇ ਨੇ, ਨੌਂ ਲਾਈਨ ਵਾਲੀ ਵੀ ਲੈ ਸਕਦੇ ਆ, ਨੌਂ ਨੌਂ ਟੈਨ, ਗਿਆਰਾਂ ਟੈਨ, ਤੇਰਾਂ ਟੈਨ, ਪੰਦਰਾਂ ਟੈਨ ਤੱਕ ਇਹਦੇ ਤੇ ਸਬਸਿਡੀ ਪਾਸ ਆ ਜ਼ੀਰੋ ਡਰਿਲ ਤੇ, ਤੇ ਆਪਾਂ ਲੈ ਸਕਦੇ ਆ ਪੰਦਰਾਂ ਟੈਨ ਤੱਕ। ਤੇ ਦੂਜੇ ਨੰਬਰ ਤੇ ਬਾਈ ਆ ਜਾਂਦਾ ਵਾ ਸੁਪਰ ਸੀਡਰ। ਸੁਪਰ ਸੀਡਰ ਤੇ ਵੀ ਸਬਸਿਡੀ ਹੈਗੀ ਆ, ਪੰਜ ਫੁੱਟ ਤੋਂ ਲੈ ਕੇ ਗਿਆਰਾਂ ਫੁੱਟ ਤੱਕ ਸਬਸਿਡੀ ਹੈ ਜੀ ਸੁਪਰ ਸੀਡਰ ਤੇ। ਤੁਸੀਂ ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ ਫੁੱਟ ਤੱਕ ਬਾਈ ਸੁਪਰ ਸੀਡਰ ਲੈ ਸਕਦੇ ਹੋ। ਤੇ ਉਹ ਤੋਂ ਬਾਅਦ ਜਿਹੜੀ ਸਬਸਿਡੀ ਆ ਜਾਂਦੀ ਆ ਰੀਪਰ ਕਮ ਬਾਈਂਡਰ। ਰੀਪਰ ਕਮ ਬਾਈਂਡਰ ਹੈਗਾ ਬਾਈ, ਇਹ B C S company ਦਾ ਆਉਂਦਾ ਵਾ ਤੇ ਇਹ ਦੋ ਤਰ੍ਹਾਂ ਦੇ ਵਿੱਚ ਆਉਂਦਾ ਵਾ ਰੀਪਰ ਕਮ ਬਾਈਂਡਰ। ਰੀਪਰ ਕਮ ਬਾਈਂਡਰ ਹੁੰਦਾ ਕਣਕ ਵੱਢਣ ਵਾਲਾ, ਜਿਹੜਾ ਮਸ਼ੀਨ ਹੁੰਦੀ ਹੈ ਕੰਬਾਈਨ ਵਰਗੀ, ਉਹ ਕਣਕ ਨੂੰ ਵੱਢ ਵੱਢ ਕੇ ਉਹਦੀਆਂ ਪੂਲੀਆਂ ਬਣਾ ਕੇ ਸਿੱਟਦੀ ਫਿਰੀ ਜਾਂਦੀ ਆ। ਕਣਕ ਨੂੰ ਜੜੋਂ ਵੱਢ ਕੇ ਪੂਲੀਆਂ ਬਣਾ ਕੇ ਉਹ ਸਿੱਟਦੀ ਫਿਰੀ ਜਾਂਦੀ ਆ। ਉਹਦੇ ਵਿੱਚ ਦੋ ਤਰ੍ਹਾਂ ਦੇ ਆਉਂਦੇ ਆ ਰੀਪਰ ਕਮ ਬਾਈਂਡਰ, ਇੱਕ ਆਉਂਦਾ ਫੋਰ ਵੀਲ ਤੇ ਇੱਕ ਆਉਂਦਾ ਥ੍ਰੀ ਵੀਲ। ਜਿਹੜਾ ਫੋਰ ਵੀਲ ਹੁੰਦਾ ਉਹ ਸੈਲਫ ਸਟਾਰਟ ਹੁੰਦਾ ਤੇ ਬਾਕੀ ਉਹਦਾ ਜਿਹੜਾ ਮੂਹਰੋਂ ਕਟਰ ਚੱਕਣ ਵਾਲਾ ਉਹ ਸਾਰਾ ਹਾਈਡ੍ਰੋਲਿਕ ਹੁੰਦਾ, ਮੋਟਰਾਂ ਲੱਗੀਆਂ ਹੁੰਦੀਆਂ ਨੇ। ਤੇ ਜਿਹੜਾ ਥ੍ਰੀ ਵੀਲ ਆ ਉਹ ਰੱਸੀ ਨਾਲ ਖਿੱਚ ਕੇ ਸਟਾਰਟ ਹੁੰਦਾ ਤੇ ਉਹ ਮੈਨੂਅਲ ਹੁੰਦਾ ਸਾਰਾ। ਇਹ ਦੋ ਤਰ੍ਹਾਂ ਦੇ ਆਉਂਦੇ ਆ, ਫੋਰ ਵੀਲ ਵੀ ਆਉਂਦਾ, ਥ੍ਰੀ ਵੀਲ ਵੀ ਆਉਂਦਾ। ਉਹਨੂੰ ਰੀਪਰ ਕਮ ਬਾਈਂਡਰ ਕਹਿੰਦੇ ਨੇ ਆ, ਕਣਕ ਵੱਢਣ ਵਾਲਾ, ਜਿਹੜਾ ਕਣਕ ਨੂੰ ਵੱਢ ਕੇ ਪੂਲੀਆਂ ਜਿਹੀਆਂ ਬਣਾ ਕੇ ਸਿੱਟਦਾ ਫਿਰੀ ਜਾਂਦਾ ਆਪਣੇ ਆਪ ਬੰਨ੍ਹ ਕੇ, ਉਹਨੂੰ ਕਹਿ ਦਿੰਦੇ ਆ ਬਾਈ ਜੀ ਰੀਪਰ ਕਮ ਬਾਈਂਡਰ। ਤੇ ਉਹ ਤੋਂ ਬਾਅਦ ਅੱਗੇ ਬਾਈ ਆ ਜਾਂਦਾ crop reaper tractor mounted. Crop reaper ਆ ਜਾਂਦਾ ਟਰੈਕਟਰ ਮਾਊਂਟਡ, ਜਿਹੜਾ ਟਰੈਕਟਰ ਦੇ ਮੂਹਰੇ ਰੀਪਰ ਲੱਗਦਾ ਕਣਕ ਵੱਢਣ ਵਾਲਾ, ਜਿਹੜਾ ਕਣਕ ਵੱਢ ਕੇ ਤੈਂ ਜਿਹੀ ਲਾ ਦਿੰਦਾ ਸਾਈਡ ਤੇ, ਉਹਨੂੰ ਆਪਾਂ ਕ੍ਰੌਪ ਰੀਪਰ ਕਹਿ ਦਿੰਦੇ ਆ, ਟਰੈਕਟਰ ਮਾਊਂਟਡ ਕਹਿ ਦਿੰਦੇ, ਜਿਹੜਾ ਟਰੈਕਟਰ ਨਾਲ ਜਿਹੜਾ ਲੱਗਦਾ ਰੀਪਰ।
ਤੇ ਦੂਜੇ ਪੇਜ ਤੇ ਆ ਜਾਂਦੇ ਆ। ਦੂਜੇ ਪੇਜ ਤੇ ਬਾਈ ਤੁਹਾਨੂੰ ਦੱਸ ਦਈਏ, ਆ ਦੇਖੋ ਨਾਲ ਦੀ ਨਾਲ ਆਪਾਂ ਦਿਖਾਈ ਜਾਂਦੇ ਆ। ਦੂਜੇ ਪੇਜ ਤੇ ਹੈਗਾ ਲੇਜ਼ਰ ਲੈਂਡ ਲੈਵਲਰ, ਲੇਜ਼ਰ ਕਰਾਹਾ, ਜਿਹਨੂੰ ਆਪਾਂ ਕੰਪਿਊਟਰ ਕਰਾਹਾ ਵੀ ਕਹਿੰਦੇ ਹੁੰਦੇ ਆ, ਜ਼ਮੀਨ ਪੱਧਰ ਕਰਨੇ ਵਾਲਾ। ਤੇ ਲੇਜ਼ਰ ਕਰਾਹੇ ਤੇ ਬਾਈ ਜੀ ਛੇ ਫੁੱਟ ਤੇ ਸਬਸਿਡੀ ਆ, ਸੱਤ ਫੁੱਟੇ ਤੇ ਸਬਸਿਡੀ ਆ, ਅੱਠ ਫੁੱਟ ਤੇ ਸਬਸਿਡੀ ਆ, ਨੌਂ ਫੁੱਟੇ ਤੇ ਸਬਸਿਡੀ ਆ ਤੇ ਦਸ ਫੁੱਟੇ ਤੇ ਸਬਸਿਡੀ ਆ। ਛੇ, ਸੱਤ, ਅੱਠ, ਨੌਂ, ਦਸ ਫੁੱਟ ਤੱਕ ਬਾਈ ਜੀ ਲੇਜ਼ਰ ਕਰਾਹ ਦੇ ਉੱਤੇ ਜਿਹੜੀ ਸਬਸਿਡੀ ਆ ਬਾਈ ਜੀ। ਤੇ ਉਹ ਤੋਂ ਬਾਅਦ ਆ ਜਾਂਦਾ ਪੈਡੀ ਟਰਾਂਸਪਲਾਂਟਰ, ਜਿਹੜੇ ਆਪਣੇ ਧਾਨ ਲਾਉਣ ਵਾਲੀ ਮਸ਼ੀਨ ਆ, ਉਹਨੂੰ ਆਪਾਂ ਪੈਡੀ ਟਰਾਂਸਪਲਾਂਟਰ ਕਹਿ ਦਿੰਦੇ ਆ। ਤੇ ਧਾਨ ਲਾਉਣ ਵਾਲੀ ਮਸ਼ੀਨ ਆ ਜਿਹੜੀ ਕੱਦੂ ਚਲਾਉਂਦੀ ਆ, ਇੱਕ ਇੱਕ ਦੋ ਦੋ ਬੂਟੇ ਲਾਈ ਜਾਂਦੀ ਆ, ਉਹਨੂੰ ਧਾਨ ਲਾਉਣ ਵਾਲੀ ਮਸ਼ੀਨ ਤੇ ਵੀ ਜਿਹੜੀ ਆ ਸਬਸਿਡੀ ਹੈਗੀ ਆ ਜੀ। ਉਹ ਧਾਨ ਲਾਉਣ ਵਾਲੀ ਮਸ਼ੀਨ ਤੋਂ ਬਾਅਦ ਆਪਣੇ ਕੋਲ ਆ ਜਾਂਦਾ ਵਾ ਜੀ ਨਮੈਟਿਕ ਪਲਾਂਟਰ। ਨਮੈਟਿਕ ਪਲਾਂਟਰ ਮਤਲਬ ਜੀ ਮੱਕੀ ਬੀਜਣ ਵਾਲਾ ਪਲਾਂਟਰ, ਜਿਹੜਾ ਪ੍ਰੈਸ਼ਰ ਨਾਲ ਮਤਲਬ ਦਾਣਾ ਬੀਜਦਾ, ਨਮੈਟਿਕ ਪਲਾਂਟਰ ਕਹਿ ਦਿੰਦੇ ਆ ਉਹਨੂੰ। ਤੇ ਉਹਦੇ ਵਿੱਚ ਉਹਦੇ ਉੱਤੇ ਵੀ ਬਾਈ ਸਬਸਿਡੀ ਹੈਗੀ ਹੈ ਨਮੈਟਿਕ ਪਲਾਂਟਰ ਤੇ। ਕਿਸੇ ਵੀ ਵੀਰ ਨੂੰ ਮੱਕੀ ਵਾਲੀ ਮਸ਼ੀਨ ਤੇ ਸਬਸਿਡੀ ਚਾਹੀਦੀ, ਮੱਕੀ ਬੀਜਣ ਵਾਲੀ ਮਸ਼ੀਨ ਤੇ, ਨਮੈਟਿਕ ਪਲਾਂਟਰ ਤੇ, ਤਾਂ ਉਹ ਵੀ ਬਾਈ ਆਪਣੀ ਜਿਹੜੀ ਸਬਸਿਡੀ ਉਹ ਭਰ ਲਿਓ, ਉਹਦੇ ਤੇ ਵੀ ਭਰ ਹੁੰਦੀ ਆ ਇਸ ਟਾਈਮ ਸਬਸਿਡੀ। ਤੇ ਵੱਧ ਤੋਂ ਵੱਧ ਬਾਈ ਇਹਦਾ ਜਿਹੜਾ ਲਾਭ ਆ ਜਿਹੜਾ ਉਹਦਾ ਉਠਾਓ, ਫਾਇਦਾ ਉਠਾਓ। ਤੇ ਉਹ ਤੋਂ ਬਾਅਦ ਆ ਜਾਂਦਾ ਜੀ ਪੋਟੈਟੋ ਡਿੱਗਰ, ਆਲੂ ਪੱਟਣ ਵਾਲਾ ਜਿਹੜਾ ਡਿੱਗਰ ਆ, ਉਹਦੇ ਉੱਤੇ ਵੀ ਸਬਸਿਡੀ ਹੈਗੀ ਆ। ਤੇ ਉਹ ਤੋਂ ਬਾਅਦ ਆ ਜਾਂਦਾ ਵਾ ਜੀ ਪੋਟੈਟੋ ਪਲਾਂਟਰ। ਤੇ ਪੋਟੈਟੋ ਡਿੱਗਰ 'ਚ ਦੋ ਤਰ੍ਹਾਂ ਦੇ ਆਉਂਦੇ ਨੇ। ਪੋਟੈਟੋ ਪਲਾਂਟਰ ਪੋਟੈਟੋ ਪਲਾਂਟਰ ਦੇ ਵਿੱਚ ਦੋ ਤਰ੍ਹਾਂ ਦੀਆਂ ਸਬਸਿਡੀਆਂ ਨੇ। ਤੇ ਪੋਟੈਟੋ ਪਲਾਂਟਰ 'ਚ ਪੋਟੈਟੋ ਪਲਾਂਟਰ ਜਿਹੜਾ ਆਟੋਮੈਟਿਕ ਆ ਉਹਦੇ ਉੱਤੇ ਵੀ ਸਬਸਿਡੀ ਹੈਗੀ ਆ ਜਿਹੜਾ ਆਟੋਮੈਟਿਕ ਆ, ਤੇ ਸੈਮੀ ਆਟੋਮੈਟਿਕ ਤੇ ਵੀ ਹੈਗੀ ਆ। ਇੱਕ ਤਾਂ ਹੁੰਦਾ ਜਿਹੜਾ ਆਪਾਂ ਬਹਿ ਕੇ ਆਲੂ ਲਾਉਂਦੇ ਆ ਹਨਾ, ਆਪ ਲੇਬਰ ਚੱਕ ਕੇ ਉਹਦੇ ਵਿੱਚ ਪਾਉਂਦੀ ਆ, ਉਹਦੇ ਉੱਤੇ ਵੀ ਸਬਸਿਡੀ ਹੈਗੀ ਆ। ਤੇ ਇੱਕ ਜਿਹੜਾ ਆਪਣੇ ਆਪ ਲਾਉਂਦਾ ਆਟੋਮੈਟਿਕ ਪਲਾਂਟਰ, ਉਹਦੇ ਉੱਤੇ ਵੀ ਸਬਸਿਡੀ ਹੈਗੀ ਆ। ਜਿਵੇਂ ਆਪਣੇ ਗ੍ਰੈਮੇ ਦਾ ਆਉਂਦਾ ਜਾਂ ਹੋਰ ਕਈ ਕੰਪਨੀਆਂ ਦਾ ਵਾ ਆਟੋਮੈਟਿਕ ਪਲਾਂਟਰ, ਉਹਨਾਂ ਤੇ ਵੀ ਬਾਈ ਜੀ ਸਬਸਿਡੀ ਆ ਜਿਹੜੀ ਉਹ ਹੈਗੀ ਆ। ਉਹ ਤੋਂ ਬਾਅਦ ਜਿਹੜੀ ਬਾਈ ਜੀ ਸਬਸਿਡੀ ਆ ਜਾਂਦੀ ਆ ਪਾਵਰ ਹੈਰੋ ਤੇ। ਪਾਵਰ ਹੈਰੋ ਤੇ ਵੀ ਬਾਈ ਜੀ ਸਬਸਿਡੀ ਹੈਗੀ ਆ। ਤੇ ਉਹ ਤੋਂ ਬਾਅਦ ਜਿਹੜਾ ਗਾਹਾਂ ਵਾਲਾ ਆ ਜਾਂਦਾ, ਉਹ ਆ ਜਾਂਦਾ ਪਾਵਰ ਵੀਡਰ। ਪਾਵਰ ਵੀਡਰ ਤੇ ਵੀ ਬਾਈ ਸਬਸਿਡੀ ਹੈਗੀ ਆ। ਪਾਵਰ ਵੀਡਰ ਤੁਹਾਨੂੰ ਮੈਂ ਦੱਸ ਦਿੰਦਾ ਕਿ ਪਾਵਰ ਵੀਡਰ ਹੱਥਾਂ ਵਾਲੇ ਰੂਟਾਵੇਟਰ ਜਿਹੜੇ ਹੁੰਦੇ ਨੇ, ਉਹਨਾਂ ਨੂੰ ਪਾਵਰ ਵੀਡਰ ਕਹਿੰਦੇ ਨੇ ਆ। ਰੂਟਾਵੇਟਰ ਜਿਵੇਂ B C S company ਦੇ ਆਪਣੇ ਆਉਂਦੇ ਨੇ, ਕੋਈ ਸੱਤ ਸੌ ਵੀਹ ਹੋ ਗਿਆ B C S ਦਾ, ਸੱਤ ਸੌ ਤੀਹ ਹੋ ਗਿਆ, ਸੱਤ ਸੌ ਚਾਲੀ ਹੋ ਗਿਆ। ਤਿੰਨ ਪਾਵਰ ਵੀਡਰ B C S company ਦੇ ਆਉਂਦੇ ਨੇ, ਸੱਤ ਸੌ ਵੀਹ B C S company ਦਾ, ਸੱਤ ਸੌ ਤੀਹ ਤੇ ਸੱਤ ਸੌ ਚਾਲੀ, ਇਹ ਪਾਵਰ ਵੀਡਰ ਨੇ। ਉਹਨਾਂ ਪਾਵਰ ਵੀਡਰਾਂ ਤੇ ਵੀ ਬਾਈ ਜੀ ਜਿਹੜੀ ਸਬਸਿਡੀ ਹੈਗੀ ਆ। ਤੇ ਕਿਸੇ ਨੂੰ ਵੀ ਚਾਹੀਦਾ ਹੋਇਆ, ਬਾਗਬਾਨੀ ਲਈ ਚਾਹੀਦਾ ਹੋਇਆ ਜਾਂ ਗੰਨੇ ਦੇ ਵਿੱਚ ਗੜਾਈ ਵਾਸਤੇ ਵਰਤੇ ਜਾਂਦਾ ਉਹਦੇ ਵਾਸਤੇ ਚਾਹੀਦਾ ਆ, ਜਿਹੜੇ ਵੀਰ ਪਪੂਲਰ ਦੀਆਂ ਆਪਣੀਆਂ ਕਲਮਾਂ ਲਾਉਂਦੇ ਨੇ, ਜ਼ਿਆਦਾ ਸਬਜ਼ੀ ਦਾ ਕੰਮ ਕਰਦੇ ਨੇ, ਉਹਨਾਂ ਵਾਸਤੇ ਇਹ ਚੀਜ਼ ਬਹੁਤ ਫਾਇਦੇਮੰਦ ਆ ਜਿਹੜਾ ਪਾਵਰ ਵੀਡਰ ਆ। ਤੇ ਵੱਧ ਤੋਂ ਵੱਧ ਬਾਈ ਤੁਸੀਂ ਉਹ 'ਤੇ ਸਬਸਿਡੀਆਂ ਭਰ ਲਓ ਤੇ ਜਿਹੜੀ ਸਕੀਮ ਹੈ ਇਹਦਾ ਲਾਭ ਉਠਾਓ। ਉਹ ਤੋਂ ਬਾਅਦ ਬਾਈ ਆ ਜਾਂਦਾ ਬਈ ਸਬ ਸੋਇਲਰ।
ਸਬ ਸੋਇਲਰ ਹੁੰਦਾ ਜਿਹੜਾ ਆਪਣਾ ਜ਼ਮੀਨ ਦੇ ਵਿੱਚ ਜਿਵੇਂ ਆਪਣੀ ਹਵਾ ਲਈ ਜਿਹੜਾ ਡੂੰਘਾਈ ਲਈ ਵਰਤਿਆ ਜਾਂਦਾ, ਹਲ ਜਿਹਾ ਹੁੰਦਾ ਕੱਲਾ, ਉਹਨੂੰ ਸਬ ਸੋਇਲਰ ਕਹਿ ਦਿੰਦੇ ਆ। ਇਹ ਵੀ ਬਹੁਤ ਫਾਇਦੇਮੰਦ ਚੀਜ਼ ਆ, ਕਿਉਂਕਿ ਆਪਣੇ ਰੂਟਾਵੇਟਰ ਚੱਲ ਚੱਲ ਕੇ ਇੱਕ ਤਹਿ ਜਿਹੀ ਬਣੀ ਹੋਈ ਹੈ ਜ਼ਮੀਨਾਂ ਦੀ, ਉਹਦੇ ਵਿੱਚ ਜਿਹੜੀ ਹਵਾ ਉਹ ਚੰਗੀ ਤਰ੍ਹਾਂ ਪੈਂਦੀ ਨਹੀਂ ਹੈਗੀ। ਸਬ ਸੋਇਲਰ ਫੇ ਫੇਰ ਕੇ ਤਾਂ ਜਿਹੜੀ ਜ਼ਮੀਨ ਵਧੀਆ ਬਣ ਜਾਂਦੀ ਆ। ਵੈਸੇ ਜ਼ਿਆਦਾ ਕਾਮਯਾਬ ਆ ਜਿਹੜੇ ਉਹ ਐਮਬੀ ਪਲੋਏ ਨੇ। ਐਮਬੀ ਪਲੋ ਨਾਲ ਪੂਰੀ ਜ਼ਮੀਨ ਪਲਟੀ ਜਾਂਦੀ, ਉਹਦੇ ਨਾਲ ਜਾਣੀ ਕਿ ਬਹੁਤ ਫਾਇਦਾ ਵਾ। ਸਬ ਸੋਇਲਰ ਤੇ ਵੀ ਬਾਈ ਜੀ ਸਬਸਿਡੀ ਹੈਗੀ ਆ। ਉਹ ਤੋਂ ਬਾਅਦ ਆ ਜਾਂਦਾ ਸਮਾਰਟ ਸੀਡਰ, ਉਹਦੇ ਉੱਤੇ ਵੀ ਸਬਸਿਡੀ ਹੈਗੀ ਆ। ਉਹ ਤੋਂ ਬਾਅਦ ਆ ਜਾਂਦੀ ਆ ਡੀ ਐਸ ਆਰ ਡਰਿੱਲ, ਉਹਦੇ ਉੱਤੇ ਵੀ ਹੈਗੀ ਆ ਸਬਸਿਡੀ। ਤੇ ਉਹ ਤੋਂ ਬਾਅਦ ਆ ਜਾਂਦਾ P T O operator fertiliser broadcast, ਜਿਹੜਾ ਰਿਓ ਪਾਉਣ ਵਾਲਾ ਮੇਰੇ ਮਗਰ ਖੜਾ ਦੇਖੋ, ਸ਼ਕਤੀਮਾਨ ਕੰਪਨੀ ਦਾ, ਇਹਨੂੰ ਆਪਾਂ ਬ੍ਰੌਡਕਾਸਟ ਕਹਿੰਦੇ ਹੁੰਦੇ ਆ, ਫਰਟੀਲਾਈਜ਼ਰ ਬ੍ਰੌਡਕਾਸਟ। ਇਹਦੇ ਉੱਤੇ ਵੀ ਬਾਈ ਸਬਸਿਡੀ ਹੈਗੀ ਆ। ਇਹਦੇ ਉੱਤੇ ਲਿਖਿਆ ਪੀਟੀਓ ਆਪਰੇਟਰ ਫਰਟੀਲਾਈਜ਼ਰ ਬ੍ਰੌਡਕਾਸਟ, ਇਹਦੇ ਉੱਤੇ ਵੀ ਬਾਈ ਜੀ ਜਿਹੜੀ ਇਹ ਸਬਸਿਡੀ ਚੱਲ ਰਹੀ ਹੈ ਇਸ ਟਾਈਮ। ਉਹ ਤੋਂ ਬਾਅਦ ਜਿਹੜੀ ਆਪਣੇ ਕੋਲ ਸਬਸਿਡੀ ਆ ਜਾਂਦੀ ਆ ਸਿੰਗਲ ਰੋ ਹਾਰਵੈਸਟਰ, ਜਿਹੜੇ ਆਪਣੇ ਮੱਕੀ ਦਾ ਅਚਾਰ ਪਾਉਂਦੇ ਨੇ ਵੀਰ, ਤੇ ਉਹਨਾਂ ਵਾਸਤੇ ਵੀ ਸਬਸਿਡੀ ਹੈਗੀ। ਜਿਵੇਂ ਸਿੰਗਲ ਰੋ, ਜਿਵੇਂ ਆਹ ਆਪਣੇ ਕੋਲ ਖੜੀ ਆ ਇਸ ਟਾਈਮ, ਆ ਦੇਖੋ ਆਹ ਖੜੀ ਹੈ ਜੀ। ਇਹ ਟਰੈਕਟਰ ਮਗਰ ਪੈ ਜਾਂਦੀ ਆ, ਮੱਕੀ ਦਾ ਅਚਾਰ ਕਰਕੇ ਸਿੱਧਾ ਟਰਾਲੀ 'ਚ ਟੋਕਾ ਕਰਕੇ ਸਿੱਧਾ ਟਰਾਲੀ ਦੇ ਵਿੱਚ ਸੁੱਟ ਦਿੰਦੀ ਹੈ ਟੋਕਾ ਕਰਕੇ। ਇਹ ਉਹਦੇ ਉੱਤੇ ਵੀ ਹੈਗੀ ਆ ਸਿੰਗਲ ਰੋ ਵਾਲੀ ਮਸ਼ੀਨ ਤੇ ਬਾਈ ਜੀ ਸਬਸਿਡੀ। ਤੇ ਅੱਗੇ ਆ ਜਾਂਦਾ ਜੀ ਟਰੈਕਟਰ ਆਪਰੇਟਰ ਸਪਰੇਅਰ, ਜਿਹੜਾ ਟਰੈਕਟਰ ਨਾਲ ਪੰਪ ਲੱਗਦਾ ਸਪਰੇਅ ਵਾਲਾ, ਉਹਦੇ ਤੇ ਵੀ ਬਾਈ ਜੀ ਸਬਸਿਡੀ ਹੈਗੀ ਆ। ਤੇ ਲੱਕੀ ਸੀਡ ਡਰਿੱਲ ਆ ਜਾਂਦੀ ਆ ਉਹ ਤੋਂ ਬਾਅਦ, ਉਹਦੇ ਉੱਤੇ ਵੀ ਬਾਈ ਸਬਸਿਡੀ ਹੈਗੀ ਆ। ਵੱਧ ਤੋਂ ਵੱਧ ਬਾਈ ਸਬਸਿਡੀਆਂ ਭਰੋ ਤੇ ਜਿਹੜਾ ਸਕੀਮ ਦਾ ਬਾਈ ਲਾਭ ਦਾ ਫਾਇਦਾ ਉਠਾਓ। ਤੇ ਉਸ ਤੋਂ ਬਾਅਦ ਬਾਈ ਆਪਣੇ ਕੋਲ ਸਬਸਿਡੀ ਆ ਜਾਂਦੀ ਆ ਹੈਰੋ ਤੇ। ਹੈਰੋ ਮਤਲਬ ਬਾਈ ਤਵੀਆਂ, ਤੁਸੀਂ ਤਵੀਆਂ ਤੇ ਵੀ ਸਬਸਿਡੀ ਭਰ ਸਕਦੇ ਹੋ। ਉਹਦੇ ਤੇ ਲਿਖਿਆ ਹੈਰੋ ਟਰੈਕਟਰ ਵੀਹ ਤੋਂ ਪੈਂਤੀ ਐਚ ਪੀ, ਤੇ ਉਹਦੇ ਬਾਅਦ ਲਿਖਿਆ ਹੈਰੋ ਜਿਹੜਾ ਟਰੈਕਟਰ ਆ ਪੈਂਤੀ ਐਚ ਪੀ ਤੋਂ ਉੱਪਰ ਵਾਲਾ, ਦੋਨਾਂ ਨੂੰ ਸਬਸਿਡੀ ਹੈਗੀ ਆ ਵੀ ਪੈਂਤੀ ਐਚ ਪੀ ਤੋਂ ਥੱਲੇ ਵਾਲਿਆਂ ਨੂੰ ਵੀ ਸਬਸਿਡੀ ਹੈਗੀ ਆ ਹੈਰੋ ਤੇ ਤਵੀਆਂ ਤੇ। ਤੇ ਉਹ ਤੋਂ ਉੱਪਰ ਵਾਲੀ ਜਿਹੜੀ ਐਚ ਪੀ ਆ, ਪੈਂਤੀ ਐਚ ਪੀ ਤੋਂ ਉੱਪਰ ਵਾਲੀ ਜਿਹੜੀ ਪਾਵਰ ਆ, ਉਹਦੇ ਤੇ ਵੀ ਬਾਈ ਜਿਹੜੀ ਸਬਸਿਡੀ ਹੈਗੀ ਆ ਤੇ ਹੈਰੋ ਤੇ। ਉਹ ਤੋਂ ਬਾਅਦ ਬਾਈ ਜੀ ਆਪਣੇ ਕੋਲ ਜਿਹੜੀ ਸਬਸਿਡੀ ਆ ਜਾਂਦੀ ਆ, ਸੀਡ ਡਰਿੱਲ ਤੇ ਸਬਸਿਡੀ ਆ ਜਾਂਦੀ ਆ। ਉਹ ਤੋਂ ਬਾਅਦ ਆ ਜਾਂਦੀ ਆ ਸੀਡ ਟ੍ਰੀਟਿੰਗ ਡਰਮ ਦੇ ਉੱਤੇ ਸਬਸਿਡੀ ਆ ਜਾਂਦੀ ਆ। ਉਹ ਤੋਂ ਆ ਜਾਂਦੀ ਆ ਸੋਲਰ ਰਿਕੁਆਇਰਮੈਂਟਸ। ਸੋਲਰ ਵਾਲੇ ਸਿਸਟਮ ਤੇ ਵੀ ਮੇਰੇ ਹਿਸਾਬ ਨਾਲ ਸਬਸਿਡੀ ਹੈਗੀ, ਕਿਉਂਕਿ ਇਹਦੇ ਉੱਤੇ ਲਿਖਿਆ ਸੋਲਰ ਰਿਕੁਆਇਰਮੈਂਟਸ। ਤੇ ਆਪਣਾ ਪਤਾ ਕਰ ਲਿਓ ਬਾਈ ਵੀ ਸੋਲਰ ਵਾਲੇ ਤੇ ਸਬਸਿਡੀ ਹੈਗੀ ਹੈ ਜਾਂ ਨਹੀਂ, ਕਿਉਂਕਿ ਇਹਨਾਂ ਉੱਤੇ ਆ ਸਾਫ਼ ਸਾਫ਼ ਲਿਖਿਆ ਹੋਇਆ, ਕੱਲਾ ਸੋਲਰ ਰਿਕੁਆਇਰਮੈਂਟ ਲਿਖਿਆ ਹੋਇਆ। ਤੁਸੀਂ ਪਤਾ ਕਰ ਲਿਓ, ਸ਼ਾਇਦ ਸੋਲਰ ਵਾਲੇ ਸਿਸਟਮ ਤੇ ਵੀ ਸਬਸਿਡੀ ਹੈਗੀ ਆ। ਉਹ ਤੋਂ ਬਾਅਦ ਆ ਜਾਂਦਾ ਸਟਰਾ ਰੀਪਰ ਆ ਜਾਂਦਾ ਵੀ ਸਟਰਾ ਰੀਪਰ ਹੋਣਾ ਮੇਰੇ ਹਿਸਾਬ ਨਾਲ ਤੂੜੀ ਵਾਲਾ ਰੀਪਰ, ਉਹਨੂੰ ਸਟਰਾ ਰੀਪਰ ਕਹਿ ਦਿੰਦੇ ਆ। ਤੇ ਪੈਂਤੀ ਐਚ ਪੀ ਤੋਂ ਅਬੱਵ ਸਟਰਾ ਰੀਪਰ ਟਰੈਕਟਰ, ਪੈਂਤੀ ਐਚ ਪੀ ਤੋਂ ਅਬੱਵ ਉੱਤੇ ਵਾਲੇ ਪਾਵਰਾਂ ਵਾਸਤੇ ਜਿਹੜਾ ਸਟਰਾ ਰੀਪਰ ਆ, ਉਹਦੇ ਬਾਰੇ ਵੀ ਬਾਈ ਸਬਸ ਉਹਦੇ ਲਈ ਵੀ ਹੈਗੀ ਆ ਸਬਸਿਡੀ। ਉਦੋਂ ਬਾਅਦ ਚ ਬਾਈ ਜਿਹੜਾ ਆ ਜਾਂਦਾ ਹਾਈਡ੍ਰੋਲਿਕ, ਐਮਬੀ ਪਲੋ ਆ ਜਾਂਦਾ ਹਾਈਡ੍ਰੋਲਿਕ, ਐਮਬੀ ਪਲੋ ਤੇ ਵੀ ਸਬਸਿਡੀ ਹੈਗੀ ਆ। ਅੱਗੇ ਹੈਗੀ ਆ ਜੀ ਮਲਟੀ ਮਲਟੀ ਕ੍ਰੌਪ ਪਲਾਂਟਰ, ਉਹਦੇ ਉੱਤੇ ਵੀ ਸਬਸਿਡੀ ਹੈਗੀ ਆ। ਸਟੋਨ ਕਲੈਕਟਰ, ਸਟੋਨ ਕਲੈਕਟਰ ਹੁੰਦਾ ਜਿਹੜੇ ਏਰੀਏ ਦੇ ਵਿੱਚ ਪੱਥਰ ਜ਼ਿਆਦਾ ਹੁੰਦਾ ਬਾਈ ਜੀ, ਉਹ ਏਰੀਏ 'ਚ ਫੇਰ ਦਿੰਦੇ ਆ ਜਿਹੜੇ ਪੱਥਰਾਂ ਨੂੰ ਅਲੱਗ ਕਰਨ ਵਾਸਤੇ, ਉਹਨੂੰ ਆਪਾਂ ਸਟੋਨ ਕਲੈਕਟਰ ਕਹਿ ਦਿੰਦੇ ਆ। ਤੇ ਸਭ ਤੋਂ ਜ਼ਰੂਰੀ ਸਬਸਿਡੀ ਆ ਗਈ ਬਾਈ, ਜਿਨ੍ਹਾਂ ਨੂੰ ਸਾਰਿਆਂ ਨੂੰ ਇਹ ਸਬਸਿਡੀ ਦਾ ਯਾਨੀ ਕਿ ਬਹੁਤ ਇੰਤਜ਼ਾਰ ਹੁੰਦਾ ਵਾ ਵੀ ਕਦ ਸਬਸਿਡੀ ਆਵੇ, ਤੇ ਜਿਹੜੀ ਉਹ ਸਬਸਿਡੀ ਹੈਗੀ ਆ ਬਾਈ ਰੂਟਾਵੇਟਰਾਂ ਤੇ। ਹਾਂਜੀ, ਰੂਟਾਵੇਟਰਾਂ ਤੇ ਵੀ ਬਾਈ ਜੀ ਜਿਹੜੀ ਸਬਸਿਡੀ ਆ ਉਹ ਆ ਗਈ ਆ। ਤੁਸੀਂ ਪੰਜ ਫੁੱਟ ਰੂਟਾਵੇਟਰ ਲੈ ਸਕਦੇ ਆ, ਛੇ ਫੁੱਟ ਰੂਟਾਵੇਟਰ ਤੇ ਲੈ ਸਕਦੇ ਆ, ਸੱਤ ਫੁੱਟ, ਅੱਠ, ਨੌਂ, ਦਸ, ਪੰਜ ਤੋਂ ਲੈ ਕੇ ਦਸ ਫੁੱਟ ਰੂਟਾਵੇਟਰ ਤੱਕ ਬਾਈ ਤੁਸੀਂ ਸਬਸਿਡੀ ਹੈ ਜਿਹੜੀ ਹੁਣ ਭਰ ਸਕਦੇ ਆ ਬਾਈ, ਉਠਾ ਲਓ, ਵੱਧ ਤੋਂ ਵੱਧ ਫਾਇਦਾ। ਤੇ ਉਹ ਤੋਂ ਬਾਅਦ ਆ ਜਾਂਦਾ ਬਾਈ ਬੇਲਰ, ਜਿਹਨੇ ਪਰਾਲੀ ਇਕੱਠੀ ਕਰਨ ਵਾਲਾ ਬੇਲਰ ਲੈਣਾ ਹੋਵੇ ਬਾਈ ਜੀ, ਤੇ ਬੇਲਰ ਤੇ ਵੀ ਸਬਸਿਡੀ ਹੈਗੀ ਆ, ਰੇਕ ਤੇ ਵੀ ਸਬਸਿਡੀ ਹੈਗੀ ਆ। ਤੇ ਹੋਰ ਕਈ ਮਸ਼ੀਨਾਂ ਤੇ ਬਾਈ ਵਿੱਚ ਇਹੋ ਜਿਹੀਆਂ ਮਸ਼ੀਨਾਂ ਨੇ, ਐਦਾਂ ਦੀਆਂ ਮਸ਼ੀਨਾਂ ਤੇ ਸਬਸਿਡੀ ਆ ਲਿਸਟ ਦੇ ਵਿੱਚ, ਜਿਹੜੀਆਂ ਮੈਨੂੰ ਪਤਾ ਹੀ ਨਹੀਂ ਹੈਗੀਆਂ ਵੀ ਕਿਹੜੀਆਂ ਮਸ਼ੀਨਾਂ ਨੇ, ਕਿਉਂਕਿ ਬਹੁਤ ਤਰ੍ਹਾਂ ਦੀਆਂ ਮਸ਼ੀਨਾਂ ਨੇ, ਤੇ ਉਹ ਆਪਾਂ ਤੁਹਾਨੂੰ ਵੀਡੀਓ 'ਚ ਇੱਕ ਵਾਰ ਤੁਹਾਨੂੰ ਦਿਖਾ ਦਾਂਗੇ। ਤੇ ਜਿਹੜੀਆਂ ਜਿਹੜੀਆਂ ਮੈਨੂੰ ਪਤਾ ਉਹਨਾਂ ਉਹਨਾਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। ਤੇ ਰੂਟਾਵੇਟਰ ਤੇ ਬੇਲਰ ਤੇ ਸਬਸਿਡੀ ਆ ਗਈ, ਜਿਹੜਾ ਪਰਾਲੀ ਇਕੱਠੀ ਕਰਦਾ, ਗੱਠਾ ਬਣਾਉਂਦਾ। ਰੂਟਾਵੇਟਰ ਤੇ ਸਬਸਿਡੀ ਆ ਬਾਈ ਜੀ ਪੰਜ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ। ਵੱਧ ਤੋਂ ਵੱਧ ਬਾਈ ਸਬਸਿਡੀਆਂ ਭਰ ਲਓ ਰੂਟਾਵੇਟਰ ਤੇ ਵੀ। ਤੇ ਹੋਰ ਅੱਗੇ ਤੁਹਾਨੂੰ ਆਪਾਂ ਦੱਸਦੇ ਆਂ। ਅੱਗੇ ਆ ਗਈ ਵੀ ਸਬਸਿਡੀ ਹਾਰਵੈਸਟਰ ਮਸ਼ੀਨ, ਮਤਲਬ ਉਹਦੇ ਵਿੱਚ ਹੈਗੀ ਆ ਮੇਜ਼ਕ ਵਾਈਨ ਹਾਰਵੈਸਟਰ ਵੀ ਹੈਗੀ ਆ, ਸ਼ੂਗਰ can harvester ਵੀ ਹੈਗੀ ਆ, ਜਿਹੜੀ ਆਪਣੀ ਆਹ ਗੰਨਿਆਂ ਨੂੰ ਵੱਢਦੀ ਆ, ਵੱਢ ਕੇ ਸਿੱਧਾ ਟਰਾਲੀ 'ਚ ਪਾਉਂਦੀ ਆ ਟੁਕੜੇ ਕਰਕੇ, ਸ਼ੂਗਰ can harvester. ਉਹਦੇ ਉੱਤੇ ਵੀ ਬਾਈ ਜੀ ਸਬਸਿਡੀ ਹੈਗੀ ਆ। ਜੇ ਕਿਸੇ ਨੇ ਗੰਨਾ ਵੱਢਣ ਵਾਲੀ ਮਸ਼ੀਨ ਲੈਣੀ ਆ, ਕੰਬਾਈਨ, ਬਾਈ ਸਬਸਿਡੀਆਂ ਭਰ ਲਓ, ਉਹਦੇ ਤੇ ਵੀ ਹੈਗੀ ਆ ਜਿਹੜੀ ਸਬਸਿਡੀ ਇਹ। ਉਸ ਤੋਂ ਬਾਅਦ ਬਾਈ ਜਿਹੜੀ ਸਬਸਿਡੀ ਆ ਜਾਂਦੀ ਹੈ, ਸ਼ੂਗਰ can ਤੋਂ ਬਾਅਦ ਆਉਂਦੀ ਆ ਸਪਰੇਅਰ। ਸਪਰੇਅ ਕਰਨ ਵਾਲੇ ਪੰਪਾਂ ਤੇ ਬਾਈ ਦੂਜਿਆਂ ਤੇ ਸਬਸਿਡੀ ਆ, ਜਿਹੜੇ ਛੋਟੇ ਨਹੀਂ ਆਉਂਦੇ ਹੈਗੇ ਬਾਈ ਆਪਣੇ ਅੱਠ ਤੋਂ ਬਾਰਾਂ ਲੀਟਰ ਲੈ ਕੇ, ਬਾਰਾਂ ਤੋਂ ਸੋਲਾਂ ਲੀਟਰ ਲੈ ਕੇ, ਸੋਲਾਂ ਲੀਟਰ ਤੋਂ ਉੱਪਰ ਵਾਲੇ ਜਿਹੜੇ ਆਪਣੇ ਉਹ ਪੈਟਰੋਲ ਵਾਲੇ ਇੰਜਨਾਂ ਨਾਲ ਚੱਲਦੇ ਆ, ਉਹ ਵਾਲੇ ਪੰਪਾਂ ਤੇ ਬਾਈ ਸਬਸਿਡੀ ਹੈਗੀ ਆ। ਪਾਵਰ ਆਪਰੇਟਰ ਸਪਰੇਅਰ ਅੱਠ ਤੋਂ ਬਾਰਾਂ ਲੀਟਰ ਤੱਕ, ਬਾਰਾਂ ਲੀਟਰ ਤੋਂ ਸੋਲਾਂ ਲੀਟਰ ਤੱਕ ਤੇ ਸੋਲਾਂ ਲੀਟਰ ਤੋਂ ਉੱਪਰ ਵਾਲੇ, ਇਹਨਾਂ ਸਾਰੇ ਪੰਪਾਂ ਤੇ ਸਬਸਿਡੀ ਹੈਗੀ ਆ। ਤੇ ਜਿੰਨੀਆਂ ਕੁ ਸਬਸਿਡੀਆਂ ਬਾਰੇ ਬਾਈ ਪਤਾ ਸੀਗਾ ਆਪਾਂ ਨੂੰ, ਆਪਾਂ ਤੁਹਾਨੂੰ ਦੱਸ ਚੁੱਕੇ ਆ। ਤੇ ਹੁਣ ਆਪਾਂ ਤੁਹਾਨੂੰ ਬਾਈ ਸਾਰੀ ਸਬਸਿਡੀ ਦਾ ਜਿਹੜਾ ਮਤਲਬ ਕਿਵੇਂ ਭਰਨੀ ਆ, ਕਿਆ ਚੱਕਰ ਆ, ਸਾਰਾ ਦੱਸਾਂਗੇ। ਵੀਡੀਓ ਵੀਡੀਓ 'ਚ ਬਣੇ ਰਹੋ ਇਦਾਂ ਹੀ। ਇਹ ਜਿਹੜੀ ਸਬਸਿਡੀ ਭਰਨੀ ਆ, ਇਹਦੇ ਵਿੱਚ ਬਾਈ ਜੀ ਇੱਕ ਤਾਂ ਪੰਜ ਹਜ਼ਾਰ ਰੁਪਏ ਜਿਹੜਾ ਟੋਕਨ ਮਨੀ ਆ ਉਹ ਲੱਗਣੀ ਉਹ ਲੱਗਣੀ ਆ। ਦੂਜੇ ਨੰਬਰ ਤੇ ਇਹ ਜਿਹੜੀ ਸਬਸਿਡੀ ਆ, ਇਹ ਬਾਈ ਐਸਸੀ ਵੀਰਾਂ ਦੇ ਵਾਸਤੇ ਸਬਸਿਡੀ ਆ, ਸਾਰੀ ਸਬਸਿਡੀ ਐਸਸੀ ਵੀਰਾਂ ਦੇ ਵਾਸਤੇ ਆ। ਉਹਦੇ ਵਿੱਚ ਜਿਹੜੇ ਪ੍ਰੂਫ ਲੱਗਣੇ ਨੇ, ਉਹ ਇਹ ਲੱਗਣੇ ਨੇ ਵੀ ਐਸਸੀ ਜਿਹੜਾ ਸਰਟੀਫਿਕੇਟ ਆ, ਜਾਤੀ ਸਰਟੀਫਿਕੇਟ ਐਸਸੀ ਦਾ, ਉਹ ਲੱਗਣਾ ਵਾ ਤੇ ਫਰਦ ਲੱਗਣੀ ਹੈ ਜ਼ਮੀਨ ਦੀ, ਟਰੈਕਟਰ ਦੀ ਕਾਪੀ ਲੱਗਣੀ ਆ, ਆਧਾਰ ਕਾਰਡ ਵਗੈਰਾ ਲੱਗਦੀ ਹੈ। ਤੇ ਮਾੜੀ ਮੋਟੀ ਫਸਲ ਦੇ ਮਤਲਬ ਮੰਡੀ ਦੇ ਵਿੱਚ ਫਸਲ ਵੇਚਦਾ ਹੋਵੇ ਜ਼ਿਮੀਂਦਾਰ, ਉਹਨਾਂ ਦਾ ਆਧਾਰ ਕਾਰਡ ਲੱਗਣਾ ਤੇ ਟਰੈਕਟਰ ਦੀ ਕਾਪੀ ਲੱਗਣੀ ਆ, ਫਰਦ ਲੱਗਣੀ ਆ ਤੇ ਬਾਕੀ ਫੋਟੋ ਤੇ ਪੰਜ ਹਜ਼ਾਰ ਰੁਪਈਆ ਟੋਕਨ ਮਨੀ। ਇਹ ਸਾਰੇ ਜਿਹੜੇ ਪ੍ਰੂਫ ਇਹ ਬਾਈ ਲੱਗਣੇ ਆ ਤੇ ਵੱਧ ਤੋਂ ਵੱਧ ਸਬਸਿਡੀਆਂ ਭਰਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਇੰਨਾ ਹੀ। ਜੇਕਰ ਬਾਈ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਐਦਾਂ ਹੀ ਬਾਈ ਜਿਹੜੀ ਵੀ ਸਬਸਿਡੀ ਆਉਂਦੀ, ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਵੀਡੀਓ ਬਣਾ ਕੇ ਦੱਸ ਦਿਆ ਕਰਾਂਗੇ ਕਿਹੜੀ ਕਿਹੜੀ ਚੀਜ਼ ਤੇ ਸਬਸਿਡੀ ਆ ਗਈ ਤੇ ਕਿਵੇਂ ਉਹ ਭਰਨੀ ਆ, ਸਾਰੀ ਆਪਾਂ ਜਾਣਕਾਰੀ ਬਾਈ ਤੁਹਾਨੂੰ ਦਿਆ ਕਰਾਂਗੇ। ਇਸ ਕਰਕੇ ਚੈਨਲ ਨੂੰ ਕਰ ਲਿਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ ਤੇ ਸਾਰੇ ਵੀਰਾਂ ਨੂੰ ਪਿਆਰ ਭਰੀ।